ਇਹ ਇਨਸੀਡੈਂਟ ਹੋਇਆ ਕਿਆ ਇੰਕਾਉਂਟਰ ਜੋ ਹੋਇਆ ਹੈ ਕਿਆ ਇੰਕਾਉਂਟਰ ਜੋ ਹੋਇਆ ਭਜੀ ਸਾਡੇ ਕੋਲ ਤੁਹਾਨੂੰ ਪਤਾ ਹੈ ਕਿ ਕਲਾਨੌਪ ਦੇ ਵਿੱਚ 36 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਚ 92 ਨੰਬਰ ਐਫਆਈਆਰ ਐਕਸਟਰਸ਼ਨ ਤੋਂ ਰਿਲੇਟਡ ਐਫਆਈਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ ਉਹਦੇ ਚ ਇੱਕ ਅਕਿਊਜ਼ਡ ਪਹਿਲਾਂ ਅਸੀਂ ਜਿਹੜਾ ਹੈਗਾ ਪੜ ਲਿਆ ਸੀ ਯੋਧਵੀਰ ਯੋਦਾ ਜਿਹੜਾ ਛੋਟੇ ਪੁੱਤ ਦਾ ਬੇਨਾਲਾ ਸੀਗਾ ਉਹਦੇ ਤੋਂ ਵੀ ਵੈਪਨ ਬਰਾਮਦ ਹੋਏ ਸੀ ਨਾਲੇ ਕਲਾਨੌਪ ਉਸ ਚ ਇੱਕ ਫਾਇਰਿੰਗ ਕੀਤੀ ਸੀਗੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਡਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਅਸੀਂ ਇਹਨਾਂ ਨੂੰ ਟਰੈਕ ਵੀ ਕਰੇ ਸੀ ਬਟ ਇਹ ਕਾਫੀ ਜਗ੍ਹਾ ਤੋਂ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਰਤ ਦਾ ਕਰਨੀ ਨਹੀਂ ਆਣਾ ਤੇ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਜਿਹੜਾ ਹੈਗਾ ਨਾਕਾਬੰਦੀ ਪਲੇਸ ਕੀਤੀ ਹੋਈ ਸੀ ਇੱਥੇ ਨਾਕੇਬੰਦੀ ਸੀ ਜੀ ਇੱਥੇ ਇਹਨੇ ਆਣ ਕੇ ਪੁਲਿਸ ਪੱਟੀ ਫਾੜੀng ਕੀਤੀ ਸੀ ਕਿੰਨੇ ਪੱਤੀ ਦੇਖੋ ਇਹਦੇ ਚ ਬਾਕੀ ਸਾਰੀ ਸਟੇਸੀ ਐਸਟੇਨ ਕਰ ਰਹੇ ਹੈਗੇ ਐਜ਼ ਆਫ ਨਾਊ ਜਿਹੜਾ ਹੈਗਾ ਜਿਹੜਾ ਮੇਨ ਵਾਉਂਟਡ ਸੀ 92 ਨੰਬਰ ਦਾ ਫਾਇਰ ਜਿਹੜਾ ਹੈਗਾ ਕਲੰਕ ਕਲਾਨਰ ਇਹਦਾ ਨਾਮ ਵੀ ਮਸੀ ਹੈਗਾ ਆ ਵਿਲੇਜ ਟਾਰੀ ਕੁਮਨਕਲਾ ਦਾ ਰਹਿਣਾ ਲਗਾ ਐਂਡ ਇਹਦੇ ਤੋਂ ਇੱਕ ਵੈਪਨ ਵੀ ਫਾਮਦ ਹੋਇਆ ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਫਾਮਦ ਹੋਈ ਹੈ ਬਗੇ ਸੀ ਪੁੱਛ ਰਿਹਾ ਕਿ ਵੀ ਇਹਦਾ ਕੀ ਰਿਕਾਰਡ ਹੈ ਤੋ ਦੇਖੋ ਉਹ ਸਾਰੀ ਚੀਜ਼ ਤੁਸੀਂ ਦੇਖ ਰਹੇ ਹੈ ਐਜ਼ ਆਫ ਨਾਉ ਜਿਹੜਾ ਜਿਹੜਾ ਸਾਡਾ ਆ ਸੀ ਕਿ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਪੁਲਿਸ 30 35 ਕੀਤਾ ਸੀ ਤੋ ਉਹ ਸਰ ਅਭੀ ਐਜ਼ ਆਫ ਨਾਉ ਅਸੀਂ ਸਾਰੀ ਚੀਜ਼ਾਂ ਅੰਸ਼ੀ ਫੈਕਟਰ ਜਿਹੜਾ ਹੈਗਾ ਉਹ ਅਸਰਟਨ ਕਰ ਰਹੇ ਹਾਂ ਕਿ ਸਰ ਆਪਰੇਦੀ ਕੀਤੀ ਸੀ ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੱਸ ਸਕਦੇ ਸੀ ਫਾਇਰ ਕਿੰਨੇ ਕਿਤੇ ਕੀ ਸੋਨਾ ਇਹ ਕਿੰਨੇ ਫਾਇਰ ਨਹੀਂ ਇਹ ਇਹ ਇਹਦੇ ਵੱਲੋਂ ਜਿਹੜਾ ਇੱਕ ਫਾਇਰ ਕੀਤਾ ਗਿਆ ਸੀਗਾ ਉਹ ਉੱਥੇ ਜਿਹੜਾ ਹੈਗਾ ਔਰ ਜਿਹੜਾ ਨਹਿਰ ਦੇ ਨੇੜੇ ਉੱਥੇ ਵਜਿਆ ਸੀ ਪੁਲਿਸ ਵੱਲੋਂ ਤਰੀਕੇ ਤੋਂ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਆੜ ਮਿਲ ਗਈ ਸੀ ਇਸ ਕਰਕੇ ਪੁਲਿਸ ਦਾ ਬਚਾਉ ਉਹ ਮੇਨ ਸਰ ਇਹ ਉਹਦੇ ਚੀ ਵਾਂਟਡ ਸੀ ਜਿਹੜਾ ਦੇਖੋ ਮੇਨ ਐਜ਼ ਆਫ ਨਾਊ ਦੇਖੋ ਬੜਾ ਹੀ ਜਲਦੀ ਹੋਗਾ ਕੁਝ ਸ਼ੀਜ਼ ਨੂੰ ਕਹਿਣਾ ਐਜ਼ ਆਫ ਨਾਊ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ ਉਨੂੰ ਅਜੀ ਮੈਡੀਕਲ ਅਸਿਸਟੈਂਸ ਲਈ ਭੇਜ ਜਾਏਗਾ ਬਾਕੀ ਚੀਜ਼ ਅਸੀਂ ਇਹ ਦੀ ਪੁੱਛ-ਕਿਛ ਕਰਕੇ ਫਿਰ ਆਗੇ ਫੋਦਰ ਇਨਵੈਸਟਿੰਗਰ ਗੋਲੀ ਕਿੱਥੇ ਨਿਕਲੀ ਲੈਗ ਸ਼ਾਟ ਵੇਅਰ ਦੇ ਲੱਛ ਗੋਲੀ ਲੱਗ को हाँ देखो जी तो बड़ा बड़ा सिंपल है जी पुलिस सेल्फ डिफेंस से फायर कर दी है सेल्फ डिफेंस से बड़ा एहूम जो है जो है, जड़ा है सेफ्टी सारी सेफ्टी ध्यान रख के फायर करना होंगे जी इस करके असी जी वाइटल इंजरी तो हमेशा करते है ए बड़ा ही प्रिकोशन बरत है